Hello everyone, welcome back to my channel and to a new recipe. ਅੱਜ ਆਪਾਂ ਬਣਾਵਾਂਗੇ ਠੰਡੇ ਠੰਡਾ ਘੀਏ ਦਾ ਰਾਇਤਾ। ਗਰਮੀਆਂ ਦੇ ਵਿੱਚ ਠੰਡੀ ਠੰਡੀ ਚੀਜ਼ ਮਿਲ ਜੇ, ਹੋਰ ਕੀ ਚਾਹੀਦਾ? ਔਰ ਰਾਇਤਾ ਘੀਏ ਦਾ ਸਪੈਸ਼ਲੀ ਬਹੁਤ ਠੰਡਾ ਹੁੰਦਾ। ਇਹਦੀ ਘੀਆ ਵੈਸੇ ਵੀ ਬਹੁਤ ਠੰਡਾ ਹੁੰਦਾ ਤੇ ਹੈਲਦੀ ਵੀ ਹੁੰਦਾ। ਤੇ ਇਹ ਘੀਏ ਦਾ ਰਾਇਤੇ ਦੀ ਰੈਸਪੀ ਐਵੇਂ ਦੀ ਹੈ ਕਿ ਇਹਦੇ ਨਾਲ ਆਪਾਂ ਨੂੰ ਹੋਰ ਕੁਝ ਵੀ ਖਾਣ ਦੀ ਲੋੜ ਨਹੀਂ, ਸਬਜ਼ੀ ਵਗੈਰਾ। ਆਪਾਂ ਇਹਨੂੰ ਪੁਲਾਓ ਜਾਂ ਰੋਟੀ ਦੇ ਨਾਲ ਇੰਜੋਏ ਕਰ ਸਕਦੇ ਹਾਂ। ਬਹੁਤ ਈਜ਼ੀ ਹੈ ਬਣਾਉਣਾ, ਬਟ ਬਹੁਤ ਜ਼ਿਆਦਾ ਟੇਸਟੀ ਬਣਦਾ। ਅੱਜ ਮੈਂ ਤੁਹਾਡੇ ਨਾਲ ਆਪਣੀ ਰੈਸਪੀ ਸ਼ੇਅਰ ਕਰੂੰਗੀ ਜਿਵੇਂ ਅਸੀਂ ਬਣਾਉਂਦੇ ਹਾਂ। ਵੈਸੇ ਬਹੁਤ ਈਜ਼ੀ ਰੈਸਪੀ ਹੈ, ਹਰ ਘਰ ਦੇ ਵਿੱਚ ਹੀ ਬਣਾਇਆ ਜਾਂਦਾ ਹੈ ਆਲਮੋਸਟ ਘੀਏ ਦਾ ਘੀਏ ਦਾ ਰਾਇਤਾ। ਤੇ ਅੱਜ ਮੈਂ ਜਿਵੇਂ ਖਾਂਦੀ ਹਾਂ, ਅਸੀਂ ਜਿਵੇਂ ਆਪਣੇ ਬਣਾਉਂਦੇ ਹਾਂ, ਮੈਂ ਉਵੇਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਹੋਪ ਸੋ ਤੁਹਾਨੂੰ ਵਧੀਆ ਲੱਗੂਗੀ। ਤਾਂ ਚਲੋ ਜੀ, ਆਪਾਂ ਆਪਣੀ ਵੀਡੀਓ ਬਣਾਉਣਾ ਸ਼ੁਰੂ ਕਰਦੇ ਹਾਂ। ਘੀਏ ਦਾ ਰਾਇਤਾ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਕੀ ਲੈਣਾ? ਘੀਆ। ਕੋਈ ਘੀਆ ਕਹਿ ਦਿੰਦਾ, ਕੋਈ ਲੌਕੀ ਕਹਿ ਦਿੰਦਾ, ਅਸੀਂ ਤਾਂ ਘੀਆ ਹੀ ਕਹਿੰਦੇ ਆ। ਤੇ ਨਾ ਕੋਸ਼ਿਸ਼ ਕਰੋ ਜਿਹੜਾ ਆਪਾਂ ਘੀਆ ਲੈਣਾ ਨਾ, ਉਹ ਕੱਚਾ ਹੋਣਾ ਚਾਹੀਦਾ, ਇਸ ਵਿੱਚ ਬੀਜ ਜ਼ਿਆਦਾ ਨਹੀਂ ਹੋਣੇ ਚਾਹੀਦੇ, ਤਾਂ ਹੀ ਆਪਣਾ ਰਾਇਤਾ ਵਧੀਆ ਬਣੇਗਾ। ਵੈਸੇ ਇਹ ਵੀ ਕੀ ਹੈ, ਇਹ ਗੋਲ ਘੀਆ ਹੈ, ਬਟ ਇਹਦੇ ਵਿੱਚ ਕੀ ਹੈ, ਬੀਜ ਬਹੁਤ ਹੋਣਗੇ। ਐਵੇਂ ਦਾ ਨਹੀਂ ਲੈਣਾ ਹੈਗਾ ਆਪਾਂ, ਸਿੰਪਲ ਐਵੇਂ ਦਾ ਪਤਲੇ ਪਤਲੇ ਘੀਏ ਲੈਣੇ ਆ। ਇਹਨਾਂ ਨੂੰ ਸਭ ਤੋਂ ਪਹਿਲਾਂ ਆਪਾਂ ਛਿੱਲ ਲਾਂਗੇ ਘੀਆਂ ਨੂੰ। ਇਹ ਮੈਂ ਚੰਗੀ ਤਰ੍ਹਾਂ ਛਿੱਲ ਲਏ ਤੇ ਇਹਨਾਂ ਨੂੰ ਵਾਸ਼ ਕਰ ਲਿਆ। ਹੁਣ ਆਪਾਂ ਇਹਨਾਂ ਨੂੰ ਕਰਨਾ ਹੈ ਕੱਦੂਕਾਸ਼। ਕੱਦੂਕਾਸ਼ ਕਰਨ ਲਈ ਸਿੰਪਲ ਮੈਂ ਕੱਦੂਕਾਸ਼ ਲਿੱਤਾ ਗ੍ਰੇਟਰ, ਤੇ ਇਹਨੂੰ ਸਭ ਤੋਂ ਬਰੀਕ ਵਾਲੇ ਪਾਸੇ ਨਾਲ ਆਪਾਂ ਕੱਦੂਕਾਸ਼ ਕਰਾਂਗੇ। ਸਭ ਤੋਂ ਬਰੀਕ ਇਸ 'ਚ ਕਿਹੜਾ ਹੈ? ਆਏ, ਇਸ ਨਾਲ ਆਪਾਂ ਇਹਨੂੰ ਕੱਦੂਕਾਸ਼ ਕਰ ਲਾਂਗੇ ਚੰਗੀ ਤਰ੍ਹਾਂ। ਇਸ ਮੇਰੇ ਘੀਏ ਦੇ ਵਿੱਚ ਬੀਜ ਨਹੀਂ ਹੈਗੇ, ਕੱਚਾ ਇਹ ਘੀਆ ਵੈਸੇ ਵੀ ਬਹੁਤ ਚੰਗਾ, ਠੰਡਾ ਹੁੰਦਾ ਖਾਣ ਲਈ। ਆਪਾਂ ਦੇਖਿਆ ਹੋਊਗਾ ਜਿਹੜੇ ਆਪਣੇ ਬਜ਼ੁਰਗ ਹੁੰਦੇ ਆ ਪੁਰਾਣੇ, ਉਹ ਜਦੋਂ ਉਹਨਾਂ ਦੇ ਪੈਰਾਂ ਤੇ ਜਲਨ ਵਗੈਰਾ ਹੁੰਦੀ ਹੈ ਤਾਂ ਉਹ ਕੱਟ ਕੇ ਘੀਏ ਨੂੰ ਆਪਣੇ ਪੈਰਾਂ ਤੇ ਮਲਦੇ ਆ, ਕਿਉਂਕਿ ਇਹ ਬਹੁਤ ਠੰਡਾ ਹੁੰਦਾ। ਇਹ ਆਪਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਕੰਜ਼ਿਊਮ ਕਰਨਾ ਚਾਹੀਦਾ। ਕਈ ਮਤਲਬ ਬੱਚੇ ਤਾਂ ਇਹਨੂੰ ਖਾਣਾ ਪਸੰਦ ਨਹੀਂ ਕਰਦੇ, ਸਬਜ਼ੀ ਸੁਬਜ਼ੀ ਘੀਏ ਦੀ ਘੱਟ ਹੀ ਖਾਂਦੇ ਆ। ਜੇ ਨਹੀਂ ਸਬਜ਼ੀ ਖਾਂਦੇ ਤਾਂ ਆਪਾਂ ਰਾਇਤਾ ਬਣਾ ਸਕਦੇ ਹਾਂ, ਇਸਦੀ ਖੀਰ ਬਣਾ ਸਕਦੇ ਹਾਂ, ਇਸਦੀ ਆਈਸਕ੍ਰੀਮ ਬਣਾ ਸਕਦੇ ਹਾਂ। ਇਸਦਾ ਹਲਵਾ ਚਲੋ ਗਰਮੀਆਂ 'ਚ ਵਧੀਆ ਨਹੀਂ ਲੱਗਦਾ, ਆਈਸਕ੍ਰੀਮ ਬਣਾ ਸਕਦੇ ਹਾਂ। ਪਰ ਇਹਨੂੰ ਖਾਣਾ ਜ਼ਰੂਰ ਚਾਹੀਦਾ ਕਿਉਂਕਿ ਇਹ ਬਹੁਤ ਠੰਡਾ ਹੈ ਤੇ ਹੈਲਦੀ ਵੀ ਹੈ। ਕੋਫਤੇ ਵੀ ਬਣ ਜਾਂਦੇ ਆ, ਪਰ ਇੰਨੀ ਗਰਮੀ ਦੇ ਵਿੱਚ ਆਪਣਾ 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 ਪਕੌੜਾ ਬਣਿਆ ਪਿਆ, ਇਹਨਾਂ ਦੇ ਪਕੌੜੇ ਕੀ ਬਣਾਈਏ ਗਰਮੀ ਦੇ ਵਿੱਚ। ਉਵੇਂ ਦੀ ਚੀਜ਼ ਆਇਲੀ ਥੋੜੀ ਘੱਟ ਵਧੀਆ ਲੱਗਦੀ ਹੈ, ਇਹ ਠੰਡੀ ਚੀਜ਼ ਜ਼ਿਆਦਾ ਵਧੀਆ ਲੱਗਦੀ ਹੈ। ਆਪਾਂ ਇਹਨੂੰ ਚੰਗੀ ਤਰ੍ਹਾਂ ਕੱਦੂਕਸ਼ ਕਰ ਲਾਂਗੇ ਹੁਣ ਸਾਰੇ। ਇਹ ਆਪਾਂ ਸਾਰੇ ਘੀਏ ਨੂੰ ਚੰਗੀ ਤਰ੍ਹਾਂ ਬਰੀਕ ਬਰੀਕ ਕੱਦੂਕਸ਼ ਕਰ ਲਿਆ। ਬਿਲਕੁਲ ਬਰੀਕ ਕੀਤਾ ਮੈਂ ਕੱਦੂਕਸ਼, ਬਰੀਕ ਹੀ ਕਰਿਓ ਕਿਉਂਕਿ ਬਰੀਕ ਹੀ ਰਾਇਤੇ ਦੇ ਵਿੱਚ ਵਧੀਆ ਲੱਗਦਾ। ਹੁਣ ਆਪਾਂ ਕੀ ਕਰਨਾ ਹੈ, ਮੈਂ ਇੱਥੇ ਇੱਕ ਪੈਨ ਲਿੱਤਾ, ਪੈਨ ਦੇ ਵਿੱਚ ਪਾਣੀ ਨੂੰ ਬੋਇਲ ਕਰ ਲਿਆ, ਗਰਮ ਕਰ ਲਿਆ ਚੰਗੀ ਤਰ੍ਹਾਂ। ਹੁਣ ਆਪਾਂ ਇਸ ਦੇ ਵਿੱਚ ਕੀ ਕਰਨਾ, ਥੋੜਾ ਜਿਹਾ ਨਮਕ ਪਾ ਦੇਣਾ, ਬਿਲਕੁਲ ਹਲਕਾ ਜਿਹਾ ਨਮਕ ਪਾਣਾ ਹੈ। ਨਮਕ ਤੋਂ ਬਾਅਦ ਮੈਂ ਥੋੜਾ ਜਿਹਾ ਇਸ ਦੇ ਵਿੱਚ ਪਾਇਆ ਮਿੰਟ ਪਾਊਡਰ। ਜੇ ਨਹੀਂ ਹੈਗਾ ਸਕਿਪ ਕਰ ਸਕਦੇ ਹੋ। ਬਸ ਇਸ ਨਾਲ ਕੀ ਹੈ ਨਾ ਕਿ ਇਹਦੇ ਵਿੱਚ ਇਸਦਾ ਬਹੁਤ ਵਧੀਆ ਫਲੇਵਰ ਚਲਿਆ ਜਾਂਦਾ, ਜੋ ਕਿ ਰਾਇਤੇ ਦੇ ਵਿੱਚ ਬਹੁਤ ਵਧੀਆ ਲੱਗਦਾ। ਹੁਣ ਆਪਾਂ ਕੀ ਕਰਾਂਗੇ, ਇਹ ਘੀਏ ਨੂੰ ਗਰਮ ਪਾਣੀ ਦੇ ਵਿੱਚ ਪਾ ਕੇ ਇਹਨੂੰ ਤਿੰਨ ਚਾਰ ਮਿੰਟ ਲਈ ਬੋਇਲ ਕਰ ਲਾਂਗੇ। ਮਿੰਟ ਆਪਾਂ ਮਿੰਟ ਹੋ ਗਿਆ ਹਨਾ, ਪੁਦੀਨਾ, ਘੀਆ, ਇਹ ਜੋ ਚੀਜ਼ਾਂ ਠੰਡਕ ਦਿੰਦੀਆਂ ਨਾ ਆਪਾਂ ਨੂੰ, ਗਰਮੀ ਜਿੰਨੀ ਹੁਣ ਗਰਮੀ ਪੈ ਰਹੀ ਹੈ, ਇਸ ਦੇ ਵਿੱਚ ਆਪਾਂ ਜ਼ਿਆਦਾ ਤੋਂ ਜ਼ਿਆਦਾ ਕੰਜ਼ਿਊਮ ਕਰਨੀਆਂ ਚਾਹੀਦੀਆਂ। ਹੁਣ ਪੁਦੀਨੇ ਦਾ ਜਾਂ ਤਾਂ ਆਪਾਂ ਪੁਦੀਨੇ ਦਾ ਉਹ ਬਣਾ ਸਕਦੇ ਹਾਂ, ਸੋਡਾ ਬਣਾ ਸਕਦੇ ਹਾਂ, ਸ਼ਿਕੰਜਵੀ 'ਚ ਵੀ ਪਾ ਸਕਦੇ ਹਾਂ, ਐਵੇਂ ਰਾਇਤੇ ਦੇ ਵਿੱਚ ਵੀ ਪਾ ਸਕਦੇ ਹਾਂ। ਇਹ ਹੈਲਦੀ ਵੀ ਹੈ ਤੇ ਘੀਆ ਵੀ ਬਹੁਤ ਹੈਲਦੀ ਹੈ, ਇੱਕ ਆਪਣੇ ਹਾਰਟ ਲਈ ਵੀ ਬਹੁਤ ਵਧੀਆ। ਵੈਸੇ ਵੀ ਜਿਨ੍ਹਾਂ ਨੂੰ ਹਾਰਟ ਦਾ ਕੋਈ ਇਸ਼ੂ ਹੁੰਦਾ, ਡਾਕਟਰ ਉਹਨਾਂ ਨੂੰ ਸੁਜੈਸਟ ਕਰਦੇ ਆ ਘੀਏ ਦਾ ਸੂਪ ਹੋ ਗਿਆ। ਜਿਹੜੀ ਘੀਏ ਦੀ ਖੀਰ ਹੈ ਨਾ, ਉਹ ਬਹੁਤ ਸਵਾਦ ਬਣਦੀ ਹੈ। ਉਹਦੇ ਮੂਹਰੇ ਨਾ ਮਾਰਕੀਟ ਦਾ ਜਿਹੜਾ ਆਪਾਂ ਉਹ ਫਲੂਦਾ ਖਾਂਦੇ ਆ ਨਾ, ਉਹ ਵੀ ਫੇਲ ਹੈ। ਬਹੁਤ ਟੇਸਟੀ, ਇੰਨੀ ਟੇਸਟੀ ਬਣਦੀ ਹੈ ਇਹਦੀ ਖੀਰ। ਉਹ ਨਾ ਹੁਣ ਆਪਾਂ ਗਰਮ ਪਾਣੀ ਦੇ ਵਿੱਚ ਤਿੰਨ ਚਾਰ ਮਿੰਟ ਲਈ ਬੋਇਲ ਕਰ ਲਾਂਗੇ, ਇਹਦਾ ਕੱਚਾਪਨ ਦੂਰ ਕਰ ਲਾਂਗੇ। ਫਿਰ ਮਿਲਦੇ ਹਾਂ ਆਪਾਂ ਇਹਨਾਂ ਨੂੰ ਬੋਇਲ ਕਰਕੇ। ਜਿੰਨਾ ਟਾਈਮ ਆਪਣਾ ਘੀਆ ਬੋਇਲ ਹੋ ਰਿਹਾ, ਮੈਂ ਕੀ ਕੀਤਾ ਨਾ, ਇੱਥੇ ਇੱਕ ਸੇਬ ਲਿੱਤਾ। ਮੈਂ ਨਾ ਰਾਇਤੇ ਦੇ ਵਿੱਚ ਸੇਬ ਪਾ ਦਿੰਦੀ ਹਾਂ, ਕਿਉਂਕਿ ਮੈਨੂੰ ਮੈਂ ਨਾ ਸੇਬ ਐਵੇਂ ਖਾਂਦੀ ਨਹੀਂ ਹੈਗੀ, ਮੈਨੂੰ ਸਵਾਦ ਨਹੀਂ ਲੱਗਦਾ ਸੇਬ ਐਪਲ, ਤਾਂ ਰਾਇਤੇ ਦੇ ਵਿੱਚ ਬਹਾਨੇ ਨਾਲ ਨਾ ਖਾਇਆ ਜਾਂਦਾ ਹੈ। ਜੇ ਤੁਹਾਡੇ ਘਰ 'ਚ ਵੀ ਕੋਈ ਐਵੇਂ ਦਾ ਸ਼ਖਸ ਹੈਗਾ ਜਿਹੜਾ ਫਰੂਟ, ਜਿਹੜਾ ਮਰਜ਼ੀ ਫਰੂਟ ਹੋਵੇ, ਕੋਈ ਨਹੀਂ ਖਾਂਦਾ, ਤਾਂ ਤੁਸੀਂ ਵੀ ਉਹਨੂੰ ਐਵੇਂ ਰਾਇਤੇ ਦੇ ਵਿੱਚ ਪਾ ਕੇ ਦੇ ਦਿਓ, ਖਾਇਆ ਜਾਂਦਾ ਉਸ ਟਾਈਮ ਤੇ। ਵੈਸੇ ਵੀ ਇਹ ਕਿਹੜਾ ਕੋਈ ਅਨਹੈਲਦੀ ਚੀਜ਼ ਹੈ, ਹੈਲਦੀ ਹੈ, ਆਪਾਂ ਨੂੰ ਤਾਕਤ ਹੀ ਦੇਗੀ। ਕਈ ਵਾਰ ਨਾ ਬੱਚੇ ਕਈਆਂ ਦੇ ਸੇਬ, ਮੈਂ ਖੁਦ ਵੀ ਨਹੀਂ ਸੇਬ ਖਾਂਦੀ, ਮੈਨੂੰ ਬਿਲਕੁਲ ਵਧੀਆ ਨਹੀਂ ਲੱਗਦਾ, ਬਟ ਮੈਨੂੰ ਡਾਕਟਰ ਨੇ ਕਿਹਾ ਹੋਇਆ ਰੋਜ਼ ਇੱਕ ਐਪਲ ਖਾਣਾ। ਮੈਂ ਐਵੇਂ ਨਾ ਫਿਰ ਉਂਝ ਤਾਂ ਮੇਰੇ ਤੋਂ ਨਹੀਂ ਖਾਇਆ ਜਾਂਦਾ, ਮੈਂ ਰੋਜ਼ ਦਹੀਂ ਦੇ ਵਿੱਚ ਐਵੇਂ ਰਾਇਤਾ ਬਣਾ ਕੇ ਖਾ ਲੈਂਦੀ ਹਾਂ। ਇਹਨੂੰ ਨਾ ਆਪਾਂ ਬਰੀਕ ਬਰੀਕ ਕੱਟ ਕਰ ਲਾਂਗੇ। ਜਿੰਨਾ ਬਰੀਕ ਤੁਸੀਂ ਕੱਟਣਾ ਚਾਹੁੰਦੇ ਹੋ ਉਨਾ ਕੱਟ ਸਕਦੇ ਹੋ। ਜੇ ਕੱਦੂਕਾਸ਼ ਵੀ ਕਰਨਾ, ਕੱਦੂਕਾਸ਼ ਵੀ ਕਰ ਸਕਦੇ ਹੋ। ਇਹ ਆਪਣੇ ਘੀਏ ਨੂੰ ਬੋਇਲ ਹੁੰਦੇ ਹੋਏ ਤਿੰਨ ਚਾਰ ਮਿੰਟ ਹੋ ਚੁੱਕੇ ਆ। ਬਸ ਆਪਾਂ ਇੰਨਾ ਹੀ ਬੋਇਲ ਕਰਨਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸਟੇਨ ਕਰ ਲਾਂਗੇ, ਮੀਨਸ ਇਸ ਤੋਂ ਪਾਣੀ ਰਿਮੂਵ ਕਰ ਲਾਂਗੇ। ਇੱਕ ਮੈਂ ਘੀਏ ਦਾ ਪਾਣੀ ਬਿਲਕੁਲ ਸਟੇਨ ਕਰਤਾ। ਹੁਣ ਆਪਾਂ ਕੀ ਕਰਨਾ, ਇਹਨੂੰ ਪਾਣੀ ਨੂੰ ਸਟੇਨ ਕਰਕੇ ਨਾ ਸਭ ਤੋਂ ਜ਼ਰੂਰੀ ਕੰਮ ਗੱਲ ਕਿਹੜੀ ਹੈ, ਇਹਨੂੰ ਠੰਡਾ ਕਰਨਾ, ਬਿਲਕੁਲ ਠੰਡਾ ਕਰ ਲੈਣਾ ਆਪਾਂ। ਕਦੇ ਵੀ ਗਰਮ ਘੀਏ ਦੇ ਵਿੱਚ ਆਪਾਂ ਦਹੀਂ ਨਹੀਂ ਪਾਣਾ, ਨਹੀਂ ਆਪਣਾ ਦਹੀਂ ਫਟ ਜਾਏਗਾ, ਰਾਇਤਾ ਆਪਣਾ ਬਿਲਕੁਲ ਟੇਸਟੀ ਨਹੀਂ ਬਣਨਾ। ਹੁਣ ਆਪਾਂ ਇੱਕ ਖੁੱਲੇ ਜਿਹੇ ਬਾਉਲ ਦੇ ਵਿੱਚ ਇਹਨੂੰ ਪਾ ਲਾਂਗੇ ਆਪਣੇ ਘੀਏ ਨੂੰ, ਤੇ ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਆਪਣਾ ਦਹੀਂ। ਫੇਂਟਿਆ ਹੋਇਆ ਦਹੀਂ ਲਿਆ ਹਾਂ ਮੈਂ ਇੱਥੇ, ਨੋਰਮਲ ਜੋ ਘਰ ਦੇ ਵਿੱਚ ਦਹੀਂ ਹੁੰਦਾ ਉਹਨੂੰ ਚੰਗੀ ਤਰ੍ਹਾਂ ਫੇਟ ਲਿਆ। ਆਪਾਂ ਜਿੰਨਾ ਕੁ ਰਾਇਤਾ ਬਣਾਉਣਾ ਚਾਹੁੰਦੇ ਹਾਂ ਉਨਾ ਕੁ ਦਹੀਂ ਲੈ ਲਓ।
ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੇ ਮਸਾਲੇ ਆਪਣੀ ਪਸੰਦ ਦੇ ਜਿਹੜੇ ਪਾਣੇ ਆ। ਵੈਸੇ ਜ਼ਿਆਦਾ ਪਾਉਣ ਦੀ ਲੋੜ ਨਹੀਂ, ਥੋੜੇ ਹੀ ਠੀਕ ਲੱਗਦੇ ਆ। ਮਸਾਲੇ ਪਾਉਣ ਤੋਂ ਪਹਿਲਾਂ ਮੈਂ ਇਸ ਦੇ ਵਿੱਚ ਪਾ ਦੂੰਗੀ ਆਪਣਾ ਬਰੀਕ ਕੱਟਿਆ ਹੋਇਆ ਐਪਲ। ਮੈਂ ਇਸ ਦੇ ਵਿੱਚ ਪਾਉਂਗੀ ਬਰੀਕ ਕੱਟਿਆ ਹੋਇਆ ਧਨੀਆ, ਪੁਦੀਨਾ, ਹਰੀ ਮਿਰਚ। ਹਰੀ ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਵਾਧਾ ਘਟਾ ਸਕਦੇ ਹੋ, ਵੈਸੇ ਜ਼ਿਆਦਾ ਨਾ ਪਾਇਓ, ਘੱਟ ਹੀ ਵਧੀਆ ਲੱਗਦੀ ਹੈ ਰਾਇਤੇ ਦੇ ਵਿੱਚ ਮਿਰਚ ਵਗੈਰਾ। ਇਹਨੂੰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮੈਂ ਇੱਥੇ ਹੋਰ ਪਿਆਜ਼ ਪਿਊਜ਼ ਕੁਛ ਨਹੀਂ ਪਾ ਰਹੀ, ਕਿਉਂਕਿ ਘੀਏ ਦੇ ਰਾਇਤੇ ਦੇ ਵਿੱਚ ਨਾ ਕੱਲਾ ਘੀਆ ਹੀ ਸਵਾਦ ਲੱਗਦਾ, ਪਿਆਜ਼ ਵਗੈਰਾ ਪਾਉਣ ਦੀ ਲੋੜ ਨਹੀਂ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਆਪਣਾ ਹੋਰ ਮਸਾਲੇ। ਮਸਾਲੇ ਨਹੀਂ, ਕੁਛ ਵੀ ਨਹੀਂ ਹੈਗਾ, ਬਸ ਜੀਰਾ, ਕਾਲੀ ਮਿਰਚ। ਇੱਥੇ ਮੈਂ ਜੀਰਾ ਤੇ ਕਾਲੀ ਮਿਰਚ ਨੂੰ ਭੁੰਨ ਕੇ ਪੀਸ ਕੇ ਰੱਖਿਆ ਹੋਇਆ। ਰੋਜ਼-ਰੋਜ਼ ਪੀਸਣੀ ਔਖੀ ਹੈ, ਕਿਉਂਕਿ ਰਾਇਤੇ ਦੇ ਵਿੱਚ ਤਾਂ ਰੋਜ਼ ਹੀ ਪਾਣੀ ਹੁੰਦੀ ਹੈ ਆਪਾਂ। ਮੈਂ ਇਕੱਠੇ ਹੀ ਪੀਸ ਕੇ ਰੱਖ ਲਏ, ਉਹ ਪਾ ਦੂੰਗੀ ਤੇ ਇਹਨੂੰ ਵੀ ਮਿਕਸ ਕਰ ਲਾਂਗੇ। ਫਿਰ ਇਹਦੇ ਵਿੱਚ ਮੈਂ ਪਾ ਦੂੰਗੀ ਥੋੜਾ ਜਿਹਾ ਨਮਕ, ਵਾਈਟ ਨਮਕ, ਤੇ ਇੱਕ ਇਸ ਵਿੱਚ ਆਪਾਂ ਪਾਵਾਂਗੇ, ਇੱਕ ਆਪਾਂ ਇਸ ਦੇ ਵਿੱਚ ਐਡ ਕਰਨਾ ਬਲੈਕ ਨਮਕ। ਬਹੁਤ ਟੇਸਟੀ ਲੱਗਦਾ ਬਲੈਕ ਨਮਕ, ਜ਼ਰੂਰ ਐਡ ਕਰਿਓ। ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਨਾਂ ਨੂੰ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਥੋੜੀ ਜੀ ਥੋੜੀ ਜਿਹੀ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਪੀਸੀ ਹੋਈ ਚੀਨੀ, ਕਿਉਂਕਿ ਨਾ ਇਹਦੇ ਨਾਲ ਟੇਸਟ ਬੈਲੈਂਸ ਹੋ ਜਾਂਦਾ ਹੈ। ਕਿਸੇ ਵੀ ਚੀਜ਼ 'ਚ ਜੋ ਜਦੋਂ ਆਪਾਂ ਕਿਸੇ ਨਮਕੀਨ ਚੀਜ਼ 'ਚ ਪਾਉਂਦੇ ਆ ਨਾ ਚੀਨੀ, ਉਸ ਨਾਲ ਉਸਨੂੰ ਸਿਰਫ ਆਪਾਂ ਟੇਸਟ ਬੈਲੈਂਸ ਕਰਨ ਲਈ ਪਾਉਂਦੇ ਆ ਤਾਂ ਕਿ ਜ਼ਿਆਦਾ ਖਟਾਸ ਨਾ ਆਵੇ। ਇਹਦੇ ਨਾਲ ਟੇਸਟ ਬਹੁਤ ਵਧੀਆ ਹੋ ਜਾਏਗਾ ਰਾਇਤੇ ਦਾ। ਤੇ ਹੁਣ ਆਪਾਂ ਜਾਂ ਤਾਂ ਤੁਸੀਂ ਐਵੇਂ ਹੀ ਖਾ ਸਕਦੇ ਹੋ, ਇਹ ਵੀ ਬਣ ਚੁੱਕਿਆ, ਜਾਂ ਫਿਰ ਆਪਾਂ ਇਹਨੂੰ ਨਾ ਤੜਕਾ ਲਗਾ ਸਕਦੇ ਹਾਂ। ਮੈਂ ਥੋੜਾ ਜਿਹਾ ਤੜਕਾ ਲਗਾਉਂਗੀ, ਸਿਰਫ ਹਿੰਗ ਦਾ ਤੜਕਾ ਲਾਵਾਂਗੇ, ਹੋਰ ਆਪਾਂ ਕੁਛ ਨਹੀਂ ਪਾਵਾਂਗੇ। ਤੜਕੇ ਲਈ ਨਾ ਮੈਂ ਕੁਛ ਨਹੀਂ ਜ਼ਿਆਦਾ ਕੀਤਾ। ਸਰੋਂ ਦੇ ਤੇਲ ਦੇ ਵਿੱਚ ਸਰੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਕਾੜ ਕੇ ਨਾ ਉਹਦਾ ਕੱਚਾਪਨ ਦੂਰ ਕਰਕੇ ਹਿੰਗ ਪਾਤੀ। ਹਿੰਗ ਪਾ ਕੇ ਵਿੱਚ ਬਸ ਇਸ ਦੇ ਪਾ ਦਾਂਗੇ ਆਪਾਂ ਤੇ ਇਹਨੂੰ ਮਿਕਸ ਕਰ ਦਾਂਗੇ। ਤੁਸੀਂ ਇੱਥੇ ਜਿਹੜਾ ਆਇਲ ਯੂਜ਼ ਕਰਨਾ, ਹੋ ਸਕੇ ਸਰੋਂ ਦਾ ਤੇਲ ਹੀ ਯੂਜ਼ ਕਰਿਓ, ਕੁਕਿੰਗ ਆਇਲ ਨਾ ਯੂਜ਼ ਕਰਿਓ ਜਾਂ ਦੇਸੀ ਹੋਰ ਕੁਛ ਨਾ ਯੂਜ਼ ਕਰਿਓ, ਕਿਉਂਕਿ ਸਰੋਂ ਦੇ ਤੇਲ ਦੀ ਇਸ ਦੇ ਵਿੱਚ ਫਲੇਵਰ ਬਹੁਤ ਵਧੀਆ ਆਉਂਦਾ ਹੈ। ਮੀਨਸ ਇਹ ਰਾਇਤਾ ਐਵੇਂ ਦਾ ਤਿਆਰ ਹੋ ਜਾਂਦਾ, ਇਹਦੇ ਨਾਲ ਆਪਾਂ ਨੂੰ ਨਾ ਕੋਈ ਸਬਜ਼ੀ ਵਗੈਰਾ ਖਾਣ ਦੀ ਲੋੜ ਨਹੀਂ, ਆਪਾਂ ਇਕੱਲੇ ਰਾਇਤੇ ਨਾਲ ਜਾਂ ਪੁਲਾਓ ਬਣਾ ਲਓ, ਰੋਟੀ ਖਾ ਸਕਦੇ ਹਾਂ। ਇੰਨਾ ਜ਼ਿਆਦਾ ਟੇਸਟੀ ਬਣ ਕੇ ਇਹ ਤਿਆਰ ਹੁੰਦਾ ਹੈ। ਬਣਾਉਣਾ ਬਹੁਤ ਈਜ਼ੀ ਹੈ, ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ ਹੈ। ਤਾਂ ਆ ਲਓ ਜੀ, ਆਪਣਾ ਰਾਇਤਾ ਤਾਂ ਬਣ ਚੁੱਕਿਆ, ਹੁਣ ਆਪਾਂ ਇਹਨੂੰ ਸਰਵ ਕਰ ਦਾਂਗੇ ਠੰਡਾ ਠੰਡਾ। ਹੋਪ ਸੋ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ, ਸਿੰਪਲ ਜੀ ਵੀਡੀਓ ਸੀ। ਵੀਡੀਓ ਵਧੀਆ ਲੱਗੀ, ਮੇਰੇ ਚੈਨਲ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। Thanks for watching my video. ਮਿਲਦੀ ਹੈ ਇੱਕ ਨਵੀਂ ਵੀਡੀਓ ਦੇ ਵਿੱਚ ਤੇ ਇੱਕ ਨਵੀਂ ਰੈਸਪੀ ਦੇ ਵਿੱਚ। Thanks for watching.